ਚੰਨਣ ਰੁੱਖ ਲਵਾ ਮੇਰੇ ਬਾਬਲ, ਚੰਨਣ ਰੁੱਖ ਲਵਾਈਏ ਜੀ ਹਾਂ। ਚੰਨਣ ਰੁੱਖ ਲਵਾ ਮੇਰੇ ਬਾਬਲ, ਚੰਨਣ ਰੁੱਖ ਲਵਾਈਏ ਜੀ ਹਾਂ। ਮਸ਼ਕਾਂ ਦਾ ਪਾਣੀ ਪਵਾ ਮੇਰੇ।
ਤੁਸੀਂ ਵੇਖ ਰਹੇ ਹੋ ਰੰਧਾਵਾ ਪਰਮਜੀਤ ਯੂਟਿਊਬ ਚੈਨਲ ਔਰ ਮੈਂ ਰੰਧਾਵਾ ਪਰਮਜੀਤ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਲੈ ਕੇ ਹਾਜ਼ਰ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ, ਔਰ ਵੀਡੀਓ ਨੂੰ ਲਾਈਕ ਵੀ ਕਰਿਓ ਜੇ, ਸ਼ੇਅਰ ਵੀ ਕਰਿਓ ਜੇ ਔਰ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ। ਨਾਲੇ ਵੀਡੀਓ ਤੇ ਕਮੈਂਟ ਕੀਤਾ, ਨਾਲੇ ਚੈਨਲ ਬਾਰੇ ਕੋਈ ਸੁਝਾਅ ਦਿੱਤਾ ਕਿ ਸਾਨੂੰ ਹੋਰ ਇਸ ਚੈਨਲ ਨੂੰ ਬਿਹਤਰ ਬਣਾਉਣ ਵਾਸਤੇ ਕੀ ਕੁਝ ਕਰਨਾ ਚਾਹੀਦਾ ਹੈ। ਅਸੀਂ ਤੁਹਾਡੇ ਬਹੁਤ ਹੀ ਕੀਮਤੀ ਸੁਝਾਵਾਂ ਦੀ ਉਡੀਕ ਕਰਦੇ ਰਹਿੰਦੇ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਬੈਲ ਆਈਕਨ ਪ੍ਰੈਸ ਕਰਨੀ ਵੀ ਜ਼ਰੂਰੀ। ਜਿਨ੍ਹਾਂ ਦੋਸਤਾਂ ਨੇ ਪਹਿਲਾਂ ਚੈਨਲ ਸਬਸਕ੍ਰਾਈਬ ਕੀਤਾ ਹੈ, ਬੈਲ ਪ੍ਰੈਸ ਕੀਤੀ ਹੋਈ ਹੈ, ਉਹਨਾਂ ਨੂੰ ਕਰਨ ਦੀ ਜ਼ਰੂਰਤ ਨਹੀਂ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤੇ ਤੁਹਾਨੂੰ ਯੂਟਿਊਬ ਨੋਟੀਫਿਕੇਸ਼ਨ ਜਿਹੜੀ ਆ ਫਿਰ ਵੀ ਨਹੀਂ ਮਿਲਦੀ, ਤਾਂ ਸਿਰਫ ਇੱਕੋ ਹੀ ਸੌਖਾ ਤਰੀਕਾ ਕਿ ਤੁਸੀਂ ਯੂਟਿਊਬ ਤੇ ਜਾ ਕੇ ਸਾਡੇ ਚੈਨਲ ਦਾ ਨਾਮ ਲਿਖੋ ਰੰਧਾਵਾ ਪਰਮਜੀਤ ਔਰ ਤੁਹਾਡੇ ਚੈਨਲ ਸਾਹਮਣੇ ਆ ਜਾਏਗਾ ਔਰ ਵੀਡੀਓ ਵੀ ਸਾਹਮਣੇ ਆ ਜਾਣਗੇ, ਤੁਸੀਂ ਇਹਨਾਂ ਦਾ ਆਨੰਦ ਮਾਣ ਸਕਦੇ ਹੋ। ਸਾਡੇ ਚੈਨਲ ਦੀ ਜਿਹੜੀ ਕੋਸ਼ਿਸ਼ ਹੈ, ਸਾਡੇ ਚੈਨਲ ਦਾ ਜਿਹੜਾ ਮਕਸਦ ਹੈ, ਉਹ ਪੰਜਾਬੀ ਲੋਕ ਵਿਰਸੇ, ਪੰਜਾਬੀ ਸੱਭਿਆਚਾਰ ਔਰ ਪੰਜਾਬੀਅਤ ਨਾਲ ਜੁੜੇ ਹੋਏ ਜਿੰਨੇ ਵੀ ਪੱਖ ਨੇ, ਉਹਨਾਂ ਨੂੰ ਆਪਣੇ ਸਾਹਮਣੇ ਲਿਆਉਣਾ ਹੈ। ਦੋਸਤੋ, ਇਸ ਪੱਖ ਤੋਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬੀ ਲੋਕ ਸਾਹਿਤ, ਪੰਜਾਬੀ ਲੋਕ ਕਾਵਿ ਰੂਪਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤੁਸੀਂ ਵੀ ਸਾਡੀ ਇਸ ਕੋਸ਼ਿਸ਼ ਦੇ ਵਿੱਚ ਸਾਥ ਦੇ ਸਕਦੇ ਹੋ। ਸਭ ਤੋਂ ਪਹਿਲਾਂ ਕਿ ਜੇ ਤੁਹਾਨੂੰ ਲੋਕ ਕਾਵਿ ਰੂਪਾਂ ਨੂੰ ਗਾਉਣਾ ਆਉਂਦਾ ਹੈ, ਤੁਸੀਂ ਘੋੜੀਆਂ, ਸੁਹਾਗ, LokGeet, ਟੱਪੇ, ਮਾਹੀਏ, ਬੋਲੀਆਂ, ਲੰਬੀ ਹੇਕ ਦੇ ਗੀਤ, ਵਿਰਾਗਮੀ ਗੀਤ ਗਾਉਣਾ ਜਾਣਦੇ ਹੋ, ਤਾਂ ਸਾਨੂੰ ਆਪਣੀ ਵੀਡੀਓ ਬਣਾ ਕੇ ਭੇਜੋ। ਅਸੀਂ ਆਪਣੇ ਚੈਨਲ ਤੇ ਪਾਉਣ ਵਿੱਚ ਖੁਸ਼ੀ ਮਹਿਸੂਸ ਕਰਾਂਗੇ। ਸਾਡੀ ਦੂਸਰੀ ਕੋਸ਼ਿਸ਼ ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮ ਰਿਵਾਜ ਨੇ, ਉਹ ਆਪਣੇ ਚੈਨਲ ਤੇ ਅਪਲੋਡ ਕਰਨਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਰਹਿਨੁਮਾਈ ਮਿਲ ਸਕੇ, ਜਦੋਂ ਉਹਨਾਂ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਨੇ ਤੇ ਪੰਜਾਬੀ ਰਸਮਾਂ ਨਿਭਾਉਣ ਵਿੱਚ ਉਹਨਾਂ ਨੂੰ ਜਿਹੜੀ ਸੌਖ ਮਹਿਸੂਸ ਹੋਵੇ। ਇਸ ਕਰਕੇ ਵੀ ਅਸੀਂ ਪਾ ਰਹੇ ਹਾਂ ਯੂਟਿਊਬ ਤੇ ਵੀਡੀਓਜ਼ ਕਿ ਜਿਹੜੀ ਪੰਜਾਬੀ ਵਿਆਹਾਂ ਦੀ ਮੌਜੂਦਾ ਸ਼ਾਨ ਸ਼ੌਕਤ ਔਰ ਖੂਬਸੂਰਤੀ ਹੈ, ਇਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਸੁਰਜੀਤ ਰਹੇ ਔਰ ਆਪਣੇ ਲੋਕ ਵਿਰਸੇ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਰਹੇ। ਤੁਹਾਡੇ ਘਰ ਵਿੱਚ ਵੀ ਵਿਆਹ ਦੀ ਕੋਈ ਨਾ ਕੋਈ ਵੀਡੀਓ ਹੋਵੇਗੀ, ਮੈਂ ਮਹਿਸੂਸ ਕਰਦਾ ਕਿ ਤੁਸੀਂ ਵੀ ਸਾਡੀ ਚੈਨਲ ਨੂੰ ਪੁੱਛਦਾ ਕਰੋ, ਅਸੀਂ ਉਸ ਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ। ਸਮਾਜ ਨੂੰ ਇੰਨਾ ਕੁ ਯੋਗਦਾਨ ਦੇਣਾ ਬਣਦਾ ਹੈ।
ਅਤੇ ਸਾਡੇ ਚੈਨਲ ਤੇ ਜਿਹੜੀਆਂ ਵੀਡੀਓਜ਼ ਨੇ ਉਹਨਾਂ ਨੂੰ ਲੱਭਣ ਦਾ ਇੱਕ ਸੌਖਾ ਤਰੀਕਾ ਕਿ ਤੁਸੀਂ ਪੰਜਾਬੀ ਲੋਕ ਕਾਵਿ ਰੂਪਾਂ ਅਤੇ ਪੰਜਾਬੀ ਵਿਆਹ ਦੀ ਰਸਮਾਂ ਤੁਸੀਂ ਜਿਹੜੀ ਲੱਭਣੀਆਂ ਚਾਹੁੰਦੇ ਹੋ, ਉਹਨਾਂ ਦਾ ਨਾਂ ਲਿਖੋ ਔਰ ਸਾਡੇ ਚੈਨਲ ਦਾ ਨਾਂ ਲਿਖੋ, ਤੁਹਾਨੂੰ ਵੀਡੀਓ ਮਿਲ ਜਾਣਗੀਆਂ। ਜਿਵੇਂ ਡੋਲੀ ਰੰਧਾਵਾ ਪਰਮਜੀਤ, ਜਾਗੋ ਰੰਧਾਵਾ ਪਰਮਜੀਤ, ਲੇਡੀ ਸੰਗੀਤ ਰੰਧਾਵਾ ਪਰਮਜੀਤ, ਸੁਹਾਗ ਰੰਧਾਵਾ ਪਰਮਜੀਤ, ਸਿੱਠਣੀਆਂ ਰੰਧਾਵਾ ਪਰਮਜੀਤ, ਤੇ ਵੀਡੀਓ ਤੁਹਾਡੇ ਰੂਬਰੂ ਹੋਣਗੀਆਂ ਜੀ। ਓਕੇ ਦੋਸਤੋ, thank you very much, bye bye, take care.
Punjabi ਦੇ ਲੋਕ ਗੀਤਾਂ ਨੂੰ ਸੁਣਨ ਵਾਲੇ, ਪਸੰਦ ਕਰਨ ਵਾਲੇ ਭੈਣੋ ਤੇ ਵੀਰੋ, ਪਰਮਜੀਤ ਕੌਰ ਪੰਮੀ ਆਪ ਸਭ ਜੀ ਨੂੰ ਸਤਿ ਸ਼੍ਰੀ ਅਕਾਲ ਆਖਦੀ ਹੈ ਜੀ, ਜਿਉਂ ਆਖਦੀ ਹੈ ਜੀ, ਆਦਾਬ ਕਰਦੀ ਹੈ ਜੀ, ਨਮਸਤੇ ਕਰਦੀ ਹੈ ਜੀ। ਕਦੇ ਕਦੇ ਇਹ ਲੱਗਦਾ ਸੀ, ਜਦੋਂ ਮੈਂ ਗੀਤ ਗਾਉਣੇ ਨਹੀਂ ਸ਼ੁਰੂ ਕੀਤੇ ਸੀ, ਤਾਂ ਮੈਨੂੰ ਲੱਗਦਾ ਹੁੰਦਾ ਸੀ ਕਿ ਇਹ ਗੀਤ ਸ਼ਾਇਦ ਖਤਮ ਨਾ ਹੋ ਜਾਣ, ਲੁਪਤ ਨਾ ਹੋ ਜਾਣ, ਗੁਆਚ ਨਾ ਜਾਣ, ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਤੋਂ ਵਾਂਝੀ ਨਾ ਰਹਿ ਜਾਵੇ। ਪਰ ਜਿਵੇਂ ਜਿਵੇਂ ਮੈਂ ਇਹਨਾਂ ਗੀਤਾਂ ਵਿੱਚ ਇਨਵੋਲਵ ਹੁੰਦੀ ਗਈ, ਇਹਨਾਂ ਗੀਤਾਂ ਨੂੰ ਗਾਉਂਦੀ ਗਈ, YouTube ਨਾਲ ਮੇਰਾ ਸੰਬੰਧ ਜੁੜਦਾ ਗਿਆ। Randhawa Paramjit YouTube channel 'ਤੇ ਮੈਂ ਹਮੇਸ਼ਾ ਗੀਤ ਗਾਉਂਦੀ ਹਾਂ, ਭੇਜਦੀ ਹਾਂ ਅਤੇ ਤੁਸੀਂ ਸੁਣਦੇ ਹੋ, ਤਾਂ ਮੈਨੂੰ ਤਸੱਲੀ ਹੋਈ ਕਿ ਇਹ ਗੀਤ ਕਦੇ ਵੀ ਲੁਪਤ ਨਹੀਂ ਹੋ ਸਕਦੇ ਜਦ ਤੱਕ ਤੁਹਾਡੇ ਵਰਗੇ ਸਰੋਤੇ ਇਹਨਾਂ ਗੀਤਾਂ ਨੂੰ ਸੁਣਨ ਲਈ ਬੈਠੇ ਹਨ, ਹੌਸਲਾ ਅਫਜ਼ਾਈ ਕਰਨ ਲਈ ਬੈਠੇ ਹਨ, ਜਾਂ ਰੰਧਾਵਾ ਭਾਈ ਸਾਹਿਬ ਜਦ ਤੱਕ ਇਹਨਾਂ ਗੀਤਾਂ ਲਈ ਉਪਰਾਲੇ ਕਰਨੇ ਛੱਡ ਨਹੀਂ ਦਿੰਦੇ, ਤਾਂ ਇਹਨਾਂ ਗੀਤਾਂ ਨੂੰ ਕੁਝ ਨਹੀਂ ਹੁੰਦਾ। ਇਹ ਹਮੇਸ਼ਾ ਸੰਭਾਲੇ ਰਹਿਣਗੇ ਅਤੇ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਨੂੰ ਸੁਣ ਸਕਦੀ ਹੈ, ਇਹਨਾਂ ਦਾ ਆਨੰਦ ਮਾਣ ਸਕਦੀ ਹੈ ਅਤੇ ਹੋ ਸਕੇ ਤਾਂ ਇਹਨਾਂ ਤੋਂ ਕੋਈ ਸਿੱਖਿਆ ਵੀ ਲੈ ਸਕਦੀ ਹੈ। ਮੈਂ ਜੋ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ, ਇਹ ਵੀ ਬੇਟੀ ਦੇ ਵਿਆਹ ਦਾ ਗੀਤ ਹੈ। ਮਾਹੌਲ ਨੂੰ ਗਮਗੀਨ ਕਰਨ ਵਾਲਾ, ਉਦਾਸ ਕਰਨ ਵਾਲਾ। ਚਲੋ ਫਿਰ ਸੁਣਦੇ ਹਾਂ ਗੀਤ। ਗੀਤ ਤਾਂ ਗਾਉਣੇ ਹਨ, ਚਾਹੇ ਮਨ ਭਰਦਾ ਹੋਵੇ, ਚਾਹੇ ਖੁਸ਼ ਹੁੰਦਾ ਹੋਵੇ। ਗੀਤ ਗਾਉਣਾ ਮੇਰਾ ਪੈਸ਼ਨ ਆ ਤੇ ਮੈਂ ਗਾਉਂਦੀ ਰਹਾਂਗੀ। ਚਲੋ ਫਿਰ ਤੁਸੀਂ ਵੀ ਮੇਰੇ ਨਾਲ ਗੁੰਗੁਣਾਓ। ਚੰਨਣ ਰੁੱਖ ਲਵਾ ਮੇਰੇ ਬਾਬਲ, ਚੰਨਣ ਰੁੱਖ ਲਵਾਈਏ ਜੀ ਹਾਂ।
ਚੰਨਣ ਰੁੱਖ ਲਵਾ ਮੇਰੇ ਬਾਬਲ, ਚੰਨਣ ਰੁੱਖ ਲਵਾਈਏ ਜੀ ਹਾਂ। ਮਸ਼ਕਾਂ ਦਾ ਪਾਣੀ ਪਵਾ ਮੇਰੇ ਬਾਬਲ, ਮਸ਼ਕਾਂ ਦਾ ਪਾਣੀ ਪਵਾਈਏ ਜੀ ਹਾਂ। ਮਸ਼ਕਾਂ ਦਾ ਪਾਣੀ ਪਵਾ ਮੇਰੇ ਬਾਬਲ, ਮਸ਼ਕਾਂ ਦਾ ਪਾਣੀ ਪਵਾਈਏ ਜੀ ਹਾਂ। ਲੌਂਗਾਂ ਦੀ ਵਾੜ ਕਰਾ ਮੇਰੇ ਬਾਬਲ, ਲੌਂਗਾਂ ਦੀ ਵਾੜ ਕਰਾਈਏ ਜੀ ਹਾਂ। ਲੌਂਗਾਂ ਦੀ ਵਾੜ ਕਰਾ ਮੇਰੇ ਬਾਬਲ, ਲੌਂਗਾਂ ਦੀ ਵਾੜ ਕਰਾਈਏ ਜੀ ਹਾਂ। ਜੰਮੂ ਤਰਖਾਣ ਸਦਾ ਮੇਰੇ ਬਾਬਲ, ਜੰਮੂ ਤਰਖਾਣ ਬੁਲਾਈਏ ਜੀ ਹਾਂ। ਜੰਮੂ ਤਰਖਾਣ ਸਦਾ ਮੇਰੇ ਬਾਬਲ, ਜੰਮੂ ਤਰਖਾਣ ਸਦਾਈਏ ਜੀ ਹਾਂ। ਚੰਨਣ ਰੁੱਖ ਵਡਾ ਮੇਰੇ ਬਾਬਲ, ਚੰਨਣ ਰੁੱਖ ਵਡਾਈਏ ਜੀ ਹਾਂ। ਚੰਨਣ ਰੁੱਖ ਵਡਾ ਮੇਰੇ ਬਾਬਲ, ਚੰਨਣ ਰੁੱਖ ਵਡਾਈਏ ਜੀ ਹਾਂ। ਚੰਨਣ ਦਾ ਚਰਖਾ ਬਣਾ ਮੇਰੇ ਬਾਬਲ, ਚੰਨਣ ਦਾ ਚਰਖਾ ਬਣਾਈਏ ਜੀ ਹਾਂ। ਚੰਨਣ ਦਾ ਚਰਖਾ ਬਣਾ ਮੇਰੇ ਬਾਬਲ, ਚੰਨਣ ਦਾ ਚਰਖਾ ਬਣਾਈਏ ਜੀ ਹਾਂ। ਸੋਨੇ ਦੀ ਜੜਤ ਜੜਾ ਮੇਰੇ ਬਾਬਲ, ਸੋਨੇ ਦੀ ਜੜਤ ਜੜਾਈਏ ਜੀ ਹਾਂ। ਸੋਨੇ ਦੀ ਜੜਤ ਜੜਾ ਮੇਰੇ ਬਾਬਲ, ਸੋਨੇ ਦੀ ਜੜਤ ਜੜਾਈਏ ਜੀ ਹਾਂ।
ਚੰਨਣ ਰੁੱਖ ਵਡਾ ਮੇਰੇ ਬਾਬਲ, ਚੰਨਣ ਰੁੱਖ ਵਡਾਈਏ ਜੀ ਹਾਂ। ਚੰਨਣ ਰੁੱਖ ਵਡਾ ਮੇਰੇ ਬਾਬਲ, ਚੰਨਣ ਰੁੱਖ ਵਡਾਈਏ ਜੀ ਹਾਂ। ਰੀਝਾਂ ਦਾ ਡੋਲਾ ਬਣਾ ਮੇਰੇ ਬਾਬਲ, ਰੀਝਾਂ ਦਾ ਡੋਲਾ ਬਣਾਈਏ ਜੀ ਹਾਂ। ਰੀਝਾਂ ਦਾ ਡੋਲਾ ਬਣਾ ਮੇਰੇ ਬਾਬਲ, ਰੀਝਾਂ ਦਾ ਡੋਲਾ ਬਣਾਈਏ ਜੀ ਹਾਂ। ਬੇਟੀ ਨੂੰ ਹੁਣ ਤੂੰ ਵਿਆਹ ਮੇਰੇ ਬਾਬਲ, ਬੇਟੀ ਨੂੰ ਹੁਣ ਵਿਆਹੀਏ ਜੀ ਹਾਂ। ਬੇਟੀ ਨੂੰ ਹੁਣ ਤੂੰ ਵਿਆਹ ਮੇਰੇ ਬਾਬਲ, ਬੇਟੀ ਨੂੰ ਹੁਣ ਵਿਆਹੀਏ ਜੀ ਹਾਂ। ਡੋਲੇ ਨੂੰ ਖੂਬ ਸਜਾ ਮੇਰੇ ਬਾਬਲ, ਡੋਲੇ ਨੂੰ ਖੂਬ ਸਜਾਈਏ ਜੀ ਹਾਂ। ਡੋਲੇ ਨੂੰ ਖੂਬ ਸਜਾ ਮੇਰੇ ਬਾਬਲ, ਡੋਲੇ ਨੂੰ ਖੂਬ ਸਜਾਈਏ ਜੀ ਹਾਂ। ਡੋਲੇ ਨੂੰ ਜੂਹੋਂ ਲੰਘਾ ਮੇਰੇ ਬਾਬਲ, ਫੇਰ ਪਰਾਹੁਣੀਆਂ ਆਈਏ ਜੀ ਹਾਂ। ਡੋਲੇ ਨੂੰ ਜੂਹੋਂ ਲੰਘਾ ਮੇਰੇ ਬਾਬਲ, ਫੇਰ ਪਰਾਹੁਣੀਆਂ ਆਈਏ ਜੀ ਹਾਂ। ਚੰਨਣ ਰੁੱਖ ਲਗਾ ਮੇਰੇ ਬਾਬਲ, ਚੰਨਣ ਰੁੱਖ ਲਗਾਈਏ ਜੀ ਹਾਂ। ਚੰਨਣ ਰੁੱਖ ਲਵਾ ਮੇਰੇ ਬਾਬਲ, ਚੰਨਣ ਰੁੱਖ ਲਵਾਈਏ ਜੀ ਹਾਂ। ਚੰਨਣ ਰੁੱਖ ਲਵਾਈਏ ਜੀ ਹਾਂ। ਧੰਨਵਾਦ ਜੀ।